ਆ ਜਿਹੜੀ ਸਰਕਾਰ ਹੈ, ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤ ਰਹੀ ਹੈ ਇਲੈਕਸ਼ਨ ਜਿੱਤਣ ਵਾਸਤੇ। ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹਾਂ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ, ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਹਦੇ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਤੋਂ ਚੱਕ ਕੇ ਲੈ ਕੇ ਗਏ ਆ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ, ਜੇ ਡਕੈਤਾਂ ਨਾਲ ਪੁਲਿਸ ਰਲ ਜੇ ਤੇ ਫਿਰ ਸੂਬੇ ਦਾ ਕੀ ਬਣੂਗਾ? ਆਹ ਤਾਂ ਡਕੈਤ ਹੈ ਇਹਨਾਂ ਦਾ। ਤੇ ਜੇ ਠੱਗਾਂ ਨਾਲ ਤੁਸੀਂ ਰਲੋਗੇ, ਤੁਹਾਡੀ ਰੈਪੂਟੇਸ਼ਨ ਇੰਨੀ ਮਾੜੀ ਹੋ ਜੂਗੀ, ਅਗਲੇ 20-25 ਸਾਲ ਆਪਣੇ ਕੈਰੀਅਰ ਦੇ ਕਮਾਉਣੇ ਬੜੇ ਔਖੇ ਹੋ ਜਾਣੇ ਆ। ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ, ਬੀਬੀ ਜੀ, ਤੁਸੀਂ, ਤੁਹਾਡੇ ਹਸਬੰਡ ਵੀ ਐਸਐਸਪੀ ਹੈ, ਤੁਹਾਡਾ ਪਰਿਵਾਰ ਪੁਲਿਸ ਹੈ, ਇਹੋ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ। ਆਹ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਆ। ਜੇ ਪੁਲਿਸ ਦੇ ਹਿਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ, ਫਿਰ ਤਾਂ ਸਰਕਾਰਾਂ ਹਾਰਨ ਨਾ। ਜਿੰਨਾ ਧੱਕਾ ਆਪਣੀ ਜਿਹੜੀ ਕੌਮ ਹੈ, ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਦੇ ਸਪਰਿੰਗ ਇੰਨੇ ਤਗੜੇ ਡਰਾਉਣਾ ਚਾਹੁੰਦੇ ਹੋ ਤੁਸੀਂ। ਤੁਸੀਂ ਦੇਖੋ, ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਲੀਡਰਸ਼ਿਪ ਜਿਹੜੇ 10-10 ਸਾਲ ਜੇਲ੍ਹਾਂ ਕੱਟੀਆਂ, ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ। ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖੋ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਬਣ ਦਿੰਦੇ ਸੀ। ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ, ਫਿਰ ਦੇਖੀ ਜਾਊਗੀ। ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ। ਇਹਨਾਂ ਨੇ, ਮੈਂ ਹੈਰਾਨ ਹਾਂ ਡੀਜੀਪੀ ਸਾਹਿਬ ਤੇ, ਹੋਮ ਸੈਕਟਰੀ ਸਾਹਿਬ ਤੇ ਤੇ ਚੀਫ ਸੈਕਟਰੀ ਸਾਹਿਬ ਤੇ। ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵੱਧ ਇੱਥੇ ਜ਼ਿਲ੍ਹੇ 'ਚ ਹੋਏ, ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ।
ਆ ਕਹਿੰਦਾ ਵਾ ਏਦਾਂ ਬਹਿ ਜਾ।
ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ, ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ, ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ।
ਵੜਦਾ ਨੇ।
ਹੁਣ ਆਹ ਦੇਖ ਲਓ ਸਿੰਘ, ਦੋਨੋਂ ਹਰਮੀਤ ਗੱਦਾਰ ਦੇ ਚੇਲੇ ਰਹੇ ਹੈ ਤੇ ਆ ਦੋਨੋਂ ਇੱਥੇ ਮੈਨੂੰ ਲੱਗਦਾ 8-8 10-10 ਸਾਲ ਦੇ ਇੱਥੇ ਆ।
ਆਹੋ। ਤੁਸੀਂ ਨਹੀਂ ਹਟਦੇ ਵੇਲੋ।
ਉਹ ਬਣਾਏ ਪਏ ਆ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ, ਡੀਐਸਪੀ। ਦੂਜੇ ਇੱਥੇ ਐਸਐਚਓ ਸਿਟੀ ਤਰਨਤਾਰਨ ਹੈ ਗੁਰਚਰਨ ਸਿੰਘ, ਆ ਵੀ ਮੈਨੂੰ ਲੱਗਦਾ ਜੰਮਿਆ ਪਲਿਆ ਇੱਥੇ ਹੀ ਹੈ। ਆ ਵੀ ਆਹੀ ਕਹਿ ਕੇ ਆਇਆ ਤੁਹਾਨੂੰ ਅਸੀਂ ਵੋਟਾਂ ਮੈਂ ਜਿਤਾਊਂਗਾ। ਇੱਕ ਹੈਗਾ ਐਸਐਚਓ ਸਰਾਏ ਅਮਾਨਤ ਖਾਨ ਬਲਰਾਜ ਸਿੰਘ, ਉਹ ਇੱਥੋਂ ਦਾ ਰਹਿਣ ਵਾਲਾ, ਉਹਦੀ 30 ਅਪ੍ਰੈਲ ਨੂੰ ਰਿਟਾਇਰਮੈਂਟ ਦਾ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨ ਏਰੀਆ 'ਚ ਨਹੀਂ ਲੱਗ ਸਕਦਾ। ਆਪਣੇ ਆਈ ਬੈਠੇ ਆ।
ਇੱਕ ਇੱਥੇ ਐਸਐਚਓ ਵੀਰੋਵਾਲ ਹੈ ਨਰੇਸ਼ ਕੁਮਾਰ, ਉਹਦੀ ਘਰਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ, ਤੇ ਉਹਨੂੰ ਵੀ ਇੱਥੇ ਹੀ ਲਾਈ ਬੈਠੇ ਆ ਝਾੜੂ ਵਾਲੇ। ਦੇਖੋ ਕਿੰਨੀਆਂ ਧੱਜੀਆਂ। ਝਬਾਲ ਹੈ ਗੁਰਦੀਪ ਸਿੰਘ, ਉਹ ਵੀ 31 4 ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ ਹੈ। ਆ ਸਾਰਿਆਂ ਨੂੰ ਕਿਹਾ ਕਿ ਤੁਹਾਨੂੰ ਰਿਟਾਇਰਮੈਂਟ ਵਧੀਆ ਐਸਐਚਓ ਲਾ ਲਾਂਗੇ, ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਹੈ। ਪਰ ਸਾਰੇ ਐਸਐਚਓ ਜਿੰਨੇ ਵੀ ਹੈ, ਜਿੰਨੇ ਪੁਲਿਸ ਵਾਲੇ ਹੈ, ਡੀਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾਏ ਆ, ਸਾਰੇ ਕੱਢ ਲਈਦੇ ਵਾਪਸ। ਆਪਣਾ ਜਾ ਕੇ ਰਿਟਾਇਰ ਹੋ ਜਾਓ, ਐ ਜੀ ਗਲਤ ਕੰਮ ਨਾ ਕਰੋ। ਤੁਹਾਨੂੰ ਪੁਲਿਸ ਵਿੱਚ ਭਰਤੀ ਕੀਤਾ, ਪੁਲਿਸ ਦਾ ਮਤਲਬ ਹੈ ਇਨਸਾਫ। ਇਨਸਾਫ ਦੇਣਾ ਪੁਲਿਸ ਦਾ ਮਤਲਬ ਹੈ, ਚੋਰਾਂ ਦਾ, ਡਕੈਤਾਂ ਦਾ ਸਾਥ ਦੇਣਾ ਨਹੀਂ। ਜਿਹੜੇ ਅਫਸਰ ਕਾਨੂੰਨ ਤੋੜਦੇ ਐ, ਉਹਨਾਂ ਦਾ ਉਹੀ ਅਸਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ। ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਚੋਂ
ਨਗਰੀ ਵੱਲੋਂ ਲਗਾਇਆ ਸਰ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਗੰਦੀ ਰਾਜਨੀਤੀ ਦੀ ਸਰਕਾਰ ਨੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੇ ਝੂਠੇ ਪਰਚੇ ਕਰਕੇ ਉਹਨਾਂ ਨੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਜਿਹੜਾ ਧਰਨਾ, ਰੋਸ ਧਰਨਾ ਜਿਹੜਾ ਲਗਾ ਇਕੱਠ ਕੀਤਾ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਹੁਣ?
ਅਸੀਂ ਚਟਾਨ ਵਾਂਗ ਖੜੇ ਆ ਜੀ, ਜਿੰਨੇ ਮਰਜ਼ੀ ਝੂਠੇ ਪਰਚੇ ਕਰੀ ਜਾਣ, ਜਿੰਨੇ ਜੋ ਮਰਜ਼ੀ ਕਰੀ ਜਾਣ, ਸਾਰੇ ਨਾਲ ਆ ਜੀ। ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਆ, ਸਾਰੇ ਨਾਲ ਡਟ ਕੇ ਖੜੇ ਆ ਜੀ।
ਹਾਂਜੀ, ਬਤਾਈ ਕੀ ਨਾਮ ਤੁਹਾਡਾ ਕੀ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਅੱਛਾ ਜੀ।
ਦਾ ਵਾਰਡ ਨੰਬਰ 14 ਦਾ ਕੌਂਸਲਰ ਹੈ।
ਕੀ ਗੱਲ ਹੋਈ ਆ?
ਗੱਲ ਹੋਈ ਆ ਜੀ, ਘਰ ਸੁੱਤੇ ਪਿਆਂ ਦੇ ਉੱਠ ਕੇ ਦਿਨੇ ਪਤਾ ਲੱਗਾ ਵਾ ਵੀ ਤੁਹਾਡੇ ਤੇ ਪਰਚਾ ਹੋ ਗਿਆ 751 ਦਾ, ਤੇ ਤੁਸੀਂ ਆਪਣੀ ਜਾ ਕੇ ਜ਼ਮਾਨਤ ਕਰਵਾ ਲਓ। ਤੇ ਅੱਜ ਕੱਲ੍ਹ ਹੀ ਜਿਹੜੀ ਜ਼ਮਾਨਤ ਆ 23 ਤਰੀਕ ਨੂੰ, ਉਹ ਆਪਾਂ ਕਰਵਾ ਕੇ ਆਏ ਆ।
ਕਿਹੜੀ ਪਾਰਟੀ ਵੱਲੋਂ ਉਹਨਾਂ ਦੇ ਪਰਚੇ ਆ ਤੁਹਾਡੇ?
ਇਹ ਆਮ ਆਦਮੀ ਪਾਰਟੀ ਪਰਚੇ ਕਰਵਾ ਰਹੀ ਹੈ ਕਿਉਂਕਿ ਉਹਨਾਂ ਨੂੰ ਵਰਕਰ ਨਹੀਂ ਲੱਭ ਰਹੇ। ਜਿਹੜੇ ਅਕਾਲੀ ਦਲ ਦੇ ਵਰਕਰ ਆ, ਉਹਨਾਂ ਨੂੰ ਦਬਾਉਣਾ ਚਾਹੁੰਦੀ ਆ, ਪਰ ਅਕਾਲੀ ਦਲ ਦਾ ਵਰਕਰ ਕੋਈ ਨਹੀਂ ਲੱਭੂਗਾ।
11 ਤਰੀਕ ਨੂੰ
ਕਰਨ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਜਿਹੜੀ ਧਰਤੀ ਨੇ, ਜਿਹੜੇ ਖਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤਿਕ ਤੇ ਧਾਰਮਿਕ ਜ਼ਮੀਨ ਤਿਆਰ ਕੀਤੀ, ਅੱਜ ਉਸ ਖਿੱਤੇ ਦੇ ਲੋਕਾਂ ਤੇ ਪਰਚੇ ਦਰਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਧਰਤੀ
ਕਰੋ ਤੁਸੀਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਨਾਕਾਮ ਹੋ ਚੁੱਕੀ ਆ ਸਰਕਾਰ ਇਹਨਾਂ
ਕਹਿੰਦੇ ਹੋ ਗਿਆ,
ਅੱਜ ਉਸ ਧਰਤੀ ਦੇ ਮਾਝੇ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ
ਭਾਰੀ ਵੋਟਾਂ ਨਾਲ ਜਿੱਤ ਰਿਹਾ ਵਾ।
ਜਿਹੜੇ ਖਿੱਤੇ ਦੇ ਲੋਕਾਂ ਨੇ ਸਾਡੇ ਪਵਿੱਤਰ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ।
ਜਿਹੜੀ ਇੱਥੋਂ ਦੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਉਹ ਇੱਥੋਂ ਬੜੀ ਬੁਰੀ ਤਰ੍ਹਾਂ ਹਾਰਿਆ ਵਾ। ਉਹਨੇ ਆਪਣੇ ਆਕਾ ਨੂੰ, ਜਿਹੜਾ ਭਗਵੰਤ ਮਾਨ ਨੂੰ ਬੇਨਤੀ ਕਰਕੇ, ਇੱਥੋਂ ਦੀ ਪੁਲਿਸ ਨੂੰ ਵਰਤ ਕੇ, ਇੱਥੋਂ ਦੀ ਅਫਸਰਸ਼ਾਹੀ ਨੂੰ ਵਰਤ ਕੇ, ਸਾਡੇ ਜਿਹੜੇ ਵਰਕਰ ਨੇ, ਸਾਡੇ ਜਿਹੜੇ ਪੰਚ ਸਰਪੰਚ ਨੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਸ਼ੁਰੂ ਕੀਤੀ ਆ।
ਜਿਹੜੇ ਖਿੱਤੇ ਦੇ ਲੋਕਾਂ ਨੇ ਜਦੋਂ ਸਾਡੇ ਤੇ ਵੱਖ-ਵੱਖ ਧਾੜਵੀ ਚੜ੍ਹ ਕੇ ਆਉਂਦੇ ਆ, ਚਾਹੇ ਉਹ ਸਿਕੰਦਰ ਦੀ ਗੱਲ ਕਰ ਲਈਏ, ਚਾਹੇ ਸਾਈਮਨ ਕਮਿਸ਼ਨ ਦੀ ਗੱਲ ਕਰ ਲਈਏ, ਜਿਹੜੇ ਖਿੱਤੇ ਦੇ ਲੋਕਾਂ ਨੇ ਵੱਡੇ ਵੱਡੇ ਧਾੜਵੀਆਂ ਨੂੰ ਮੂੰਹ ਤੋੜਵਾ ਜਵਾਬ ਦੇ ਕੇ ਪੰਜਾਬ ਤੋਂ ਬਾਹਰ ਦਾ ਰਸਤਾ ਵਿਖਾਇਆ, ਜੇ ਅੱਜ ਉਸ ਖਿੱਤੇ ਦੇ ਲੋਕਾਂ ਨੂੰ ਦਬਾਉਣ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਤੇ ਬੜੇ ਵੱਡੇ ਵਹਿਮ ਦੇ ਵਿੱਚ ਆ।
ਤੇ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ, ਨਾ ਹੀ ਪਰਚਿਆਂ ਤੋਂ ਡਰਦੇ ਆ, ਨਾ ਹੀ ਅੰਦਰ ਜਾਣ ਤੋਂ ਡਰਦੇ ਆ ਤੇ ਨਾ ਸਾਡੇ ਵਰਕਰ ਇਹਨਾਂ ਤੋਂ ਡਰਨਗੇ।
ਮਾਝੇ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜੇ ਆਪਾਂ ਹਿਸਟਰੀ ਵੇਖ ਲਈਏ, 70% ਕੁਰਬਾਨੀਆਂ ਨੇ ਜਿਹੜੀਆਂ ਇੱਥੋਂ ਮਾਝੇ ਦੇ ਦਲੇਰ ਲੋਕਾਂ ਨੇ ਕੀਤੀਆਂ।
ਇਹ ਜਿੰਨੇ ਮਰਜ਼ੀ ਪਰਚੇ ਕਰ ਲੈਣ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਥੋਂ ਜਿੱਤੂਗਾ, ਜਿੱਤੂਗਾ, ਜਿੱਤੂਗਾ। 11 ਤਰੀਕ ਨੂੰ ਵੋਟਾਂ ਪੈਣੀਆਂ, 14 ਰਿਜ਼ਲਟ ਆਊ, 10:30 ਵਜੇ ਪਤਾ ਲੱਗ ਜੂ ਵੀ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਇੱਥੋਂ ਜਿੱਤ ਪ੍ਰਾਪਤ ਕਰ ਗਿਆ।
ਤੇ ਅੱਜ ਆਮ ਆਦਮੀ ਪਾਰਟੀ ਦਾ ਸੰਗਰੂਰ ਤੋਂ ਚੱਲ ਕੇ ਆਇਆ ਨਾਸਤਕ ਮੁੱਖ ਮੰਤਰੀ, ਡੱਬੀ ਤੇ ਭੰਡ ਮੁੱਖ ਮੰਤਰੀ ਜੇ ਸੋਚਦਾ ਕਿ ਨੀਲੀਆਂ ਪੱਗਾਂ ਵਾਲੇ ਜਿਹੜੇ ਜਥੇਦਾਰ, ਜਿਨ੍ਹਾਂ ਦੇ ਹਰ ਘਰ ਦੇ ਵਿੱਚ ਤੀਜੀ ਤੀਜੀ ਪੀੜ੍ਹੀ ਤੋਂ ਅਕਾਲੀ ਦਲ ਚੱਲ ਰਿਹਾ ਤੇ ਹਰ ਘਰ ਦੇ ਵਿੱਚ ਅਕਾਲੀ ਦਲ ਦੀ ਕੁਰਬਾਨੀ ਦੇਣ ਵਾਲਾ ਇੱਕ ਪਰਿਵਾਰ ਬੈਠਾ, ਜੇ ਉਹ ਸੋਚਦਾ ਇਹਨਾਂ ਨੀਲੀਆਂ ਪੱਗਾਂ ਵਾਲੇ ਬਾਬਿਆਂ ਨੂੰ ਦਬਾ ਲੇਗਾ, ਤੇ ਜਾਂ ਤਾਂ ਉਹ ਮਾਝੇ ਦੇ ਇਤਿਹਾਸ ਤੋਂ ਸੱਖਣਾ ਤੇ ਜਾਂ ਸਾਡੇ ਮੁੱਖ ਮੰਤਰੀ ਦੀ ਕਿਸਮਤ ਮਾੜੀ ਹੈ।
ਇਸ ਤਰ੍ਹਾਂ ਕੀਤਾ ਕੀ ਹੋ ਜੂ? ਡਰਾਇਆ ਧਮਕਾਇਆ ਕੀ ਹੋ ਜੂ? ਵੋਟਾਂ ਲੋਕਾਂ ਨੇ ਅੰਦਰ ਜਾ ਕੇ ਪਾਉਣੀਆਂ। ਤੁਸੀਂ ਜੇ ਡਰਾਓਗੇ, ਇਹ ਪਾਰਟੀ ਹੋਰ ਮਜ਼ਬੂਤ ਹੋ ਕੇ ਨਿਕਲੂਗੀ। ਇਸ ਕਰਕੇ ਓਨੀਆਂ ਵੋਟਾਂ ਤੁਹਾਨੂੰ ਸਾਰੀਆਂ ਜ਼ਿਆਦੀਆਂ ਪੈਣਗੀਆਂ ਜੇ ਇਹ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਸਾਡੇ ਵਰਕਰਾਂ ਦੇ ਜੋ ਧੱਕੇ ਕਰੂਗਾ। ਤੇ ਇਸ ਕਰਕੇ ਕੋਈ ਇਹਦੇ ਪਰਚਿਆਂ ਦਾ ਸਾਨੂੰ ਡਰ ਨਹੀਂ, ਇਹ ਤੋਂ ਜਿੱਤਾਂਗੇ। ਸਾਡਾ ਕੈਂਡੀਡੇਟ ਸਭ ਤੋਂ ਵਧੀਆ ਪੜ੍ਹਿਆ ਲਿਖਿਆ, ਸਾਰੇ ਕੈਂਡੀਡੇਟਾਂ ਦਾ ਮੁੱਲਾਂਕਣ ਕਰ ਲਓ, ਸਭ ਤੋਂ ਵਧੀਆ ਪੜ੍ਹਿਆ ਲਿਖਿਆ ਔਰ ਸਹਾਇਤਾ ਉਹਨਾਂ ਦੇ ਵਿੱਚ ਆ, ਕੁਰਬਾਨੀ ਉਹਨਾਂ ਦੀ ਆ, ਧਰਮੀ ਫੌਜੀ ਪਰਿਵਾਰ ਆ।
ਸੋ ਇਸ ਕਰਕੇ ਇਹ ਜਿਹੜੀ ਵੰਗਾਰ ਆਮ ਆਦਮੀ ਪਾਰਟੀ ਨੇ ਅੱਜ ਮਾਝੇ ਦੇ ਲੋਕਾਂ ਨੇ ਕਰਾ ਫਿਰ ਪਾਈ ਹੈ, ਜਿਹੜੇ ਝੂਠੇ ਪਰਚੇ ਅਕਾਲੀ ਦਲ ਦੇ ਵਰਕਰਾਂ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਮੂੰਹ ਤੋੜਵਾ ਜਵਾਬ ਦੇਣ ਦੀ ਜਿਹੜੀ 11 ਤਰੀਕ ਨੂੰ ਵਾਰੀ ਹੈ, ਇਹ ਮਾਝੇ ਦੇ ਲੋਕਾਂ ਦੀ
ਇਸ ਕਰਕੇ ਮੈਂ ਸਮਝਦਾ ਸਾਡੀ ਪਾਰਟੀ ਵੀ ਜਿਹੜੀ ਆ ਜਦੋਜਹਿਦ ਚੋਂ ਬਣੀ ਸੀ।
ਤੁਹਾਡੀ ਪਾਰਟੀ ਦਾ ਹਿੱਸਾ ਰਹੇ ਨੇ।
ਹੈ, ਤਰਨਤਾਰਨ ਦੇ ਲੋਕਾਂ ਦੀ ਹੈ, ਕਿਉਂਕਿ ਮਾਝੇ ਦੀ
ਆਪ ਭੁੱਲਰ ਸਾਹਿਬ ਕਹਿੰਦੇ ਸੀਗੇ, ਕਹਿੰਦੇ ਨਾ ਤੇ ਇਹਨਾਂ ਨੇ ਕਦੀ ਪਹਿਲਾਂ ਕਿਸੇ ਦੇ।